ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ ਜੈ। ਹਾਂ ਕੁੜੀਏ, ਮੈਨੂੰ ਐਂ ਦੱਸ, ਸਰੀਰ ਰੁਕਾਵਟ ਤੇਰੇ ਰਹਿੰਦੀ ਹੈਗੀ, ਰੋਣ ਨੂੰ ਮਨ ਭੈਣੇ ਤੇਰਾ ਕਰਦਾ ਹੈਗਾ ਹੈ? ਹਾਂਜੀ, ਅਸਰ ਜਾਂ ਕੁੜੀਏ ਤੈਨੂੰ ਹੀ ਹੋ ਜਾਂਦਾ ਹੈਗਾ। ਠੀਕ ਹੈ, ਹੁਣ ਐਂ ਦੱਸ ਵੀ ਤੁਹਾਡੇ ਦੋ ਵਿਆਹ ਕਿਹਦੇ ਸੀ ਇਹ?
ਮੇਰੇ ਭਰਾ ਦੇ ਵੀ ਸੀ ਬਾਬਾ ਜੀ, ਮੇਰੇ ਵੀ ਸੀ।
ਤੇਰੇ ਭਾਈ ਦੇ ਵੀ ਤੇ ਤੇਰੇ ਵੀ। ਹਾਂਜੀ, ਕਹਿੰਦੇ ਨੇ ਬਾਬਾ ਜੀ। ਕੁੜੀਏ, ਤੁਹਾਡੇ ਜਨਾਨੀਆਂ ਵਾਂਗੂ ਵੱਟ ਕਿਹਨੂੰ ਲੱਗ ਜਾਂਦੇ ਨੇ?
ਵੱਟ ਲੱਗਣੇ।
ਤਾਂ ਮਾਤਾ ਜੀ ਹੋ ਜਾਂਦੀ ਹੈ ਇਸ ਤਰ੍ਹਾਂ ਵੀ ਉਲਟੀ ਵਗੈਰਾ ਵਾਂਗੂ ਪਹਿਲਾਂ।
ਐਂ ਕਰਦੇ ਨਾ ਇੱਕ ਜਿਵੇਂ ਉਹ ਕੀ ਹੁੰਦਾ ਯਾਰ, ਮੈਂ ਕਿਵੇਂ ਬੋਲਾਂ?
ਜਿਵੇਂ ਉੱਥੇ ਹੁੰਦਾ ਸੀ ਆਪਣਾ ਕਿਤੇ ਫਿਰੋਜ਼ਪੁਰ ਹੁੰਦਾ ਇੱਕ।
ਇਸ ਤਰ੍ਹਾਂ ਬਾਬਾ ਜੀ।
ਜਿਵੇਂ ਛੇੜੇ ਵਾਲੀ ਬੁੜੀ ਕਰਨ ਲੱਗ ਜਾਂਦੇ ਗੱਲ।
ਆਪਣੇ ਬਜ਼ੁਰਗ ਨੇ ਜੀ, ਬਜ਼ੁਰਗ ਵੀ ਹੋ ਜਾਂਦੇ ਨੇ, ਕੋਈ ਕਦੇ ਕੋਈ ਹੋ ਜਾਂਦੀ, ਕਦੇ ਕੋਈ ਹੋ ਜਾਂਦੀ।
ਠੀਕ ਹੈ। ਤੁਹਾਡੇ ਥਾਪੀਆਂ ਚਲਾਉਣ ਦਾ ਸ਼ੌਂਕ ਕਿਹਨੂੰ ਆ?
ਗੁੜੀਆ ਬਾਬਾ।
ਹੈਂ?
ਛੋਟੀ ਗੁੜੀਆ।
ਪੱਕੀ ਗੱਲ ਹੋਵੇ? ਸਹੀ ਗੱਲ ਹੈ? ਠੀਕ ਹੈ। ਤੁਹਾਡੇ ਘਰੇ ਕੱਲਾ ਕੱਲਾ ਜਣਾ ਮੋਬਾਈਲ ਭਾਲਦਾ ਹੋਵੇ?
ਹਾਂ ਬਾਬਾ ਜੀ।
ਸਹੀ ਗੱਲ ਹੈ? ਕਹਿ ਓਏ।
ਆ ਜਾ ਮੁੰਡਿਆ।
ਠੀਕ ਹੈ। ਕੁੜੀਏ, ਤੂੰ ਹਰੇਕ ਨੂੰ ਭਾਈ ਬਣਾ ਲੈਂਦੀ ਹੈ, ਭਾਈ ਉਹ ਤੇਰੇ ਨਾਲ ਧੋਖਾ ਕਰ ਜਾਂਦੇ ਨੇਗੇ।
ਹਾਂ ਬਾਬਾ ਜੀ, ਹੋਇਆ ਸੀ।
ਸਹੀ ਗੱਲ ਦੱਸੀ। ਹੁਣ ਪੁੱਛਾਂ ਹੁਣ ਸਿੱਧੀ ਹੋ?
ਸਿੱਧੀ ਹੋ।
ਤੇ ਘੁਮਾ ਕੇ ਆਉਣ ਦੇ। ਠੀਕ ਹੈ। ਹਾਂਜੀ, ਪੰਨੇ, ਤੁਹਾਡੇ ਰਜਿਸਟਰੀ ਦਾ ਰੌਲਾ ਪਿਆ ਸੀ, ਪੁੱਛੋ ਓਏ।
ਤੁਹਾਡੇ ਪਿਆ ਸੀ ਭਾਈ ਰਜਿਸਟਰੀ ਦਾ ਰੌਲਾ।
ਪੈਂਦੀ ਰਹਿੰਦਾ ਸੀ ਬਾਬਾ ਜੀ।
ਸਹੀ ਹੈ?
ਹਾਂ।
ਕਹਿ ਵੇ।
ਆ ਜੋਗਾ ਬਾਗ ਨਾਲ ਜੋੜਾ, ਤੈਨੂੰ ਹੋਰ ਕਾਹਦੀਆਂ ਲੋੜਾਂ।
ਇੱਕ ਪਾਸੇ 'ਚ ਦਰਦ ਤੁਹਾਡੇ ਕਿਹਦੇ ਹੁੰਦਾ ਕੁੜੇ?
ਮੇਰੀ ਹੋਣ ਲੱਗ ਜਾਂਦੀ।
ਠੀਕ ਹੈ, ਚੱਲ 200 ਗੱਦੀ ਤੇ ਜਾਈ, ਪਰ ਤੇਰਾ ਪ੍ਰੋਪਰ ਸਹੀ ਹੱਲ ਨਹੀਂ ਹੁੰਦਾ।
ਹਾਂ ਵੀਰੇ, ਹੁਣ ਆ ਕੇ ਗਿਆ ਬਾਬਾ ਜੀ ਆਪਣਾ ਕੰਮ।
ਸਹੀ ਗੱਲ ਹੈ।
ਹਾਂ।
ਜੇ ਨਾ ਗੱਲ ਹੋ ਗਈ, ਐਂ ਕਹਿ ਦੀ ਵੀ ਬਾਬਾ ਇਹ ਗੱਲ ਹੈ ਨਹੀਂ, ਸਰੇਆਮ ਮੁੱਕਰ ਜੀ ਕਹਿ ਦੀ ਵੀ ਹੈ ਨਹੀਂ ਬਾਬਾ।
ਹੈਗੀ। ਨਾ ਬਾਬਾ ਜੀ।
ਕਿਉਂ ਬੰਨੇ?
ਜੀ।
ਡਾਇਰੈਕਟ ਸਾਰਿਆਂ ਨੂੰ ਇਹ ਗੱਲ ਕਹਿ ਰਿਹਾ ਮੈਂ ਤਾਂ।
ਅੜ ਜਾਓ ਭਾਈ।
ਅੜ ਜੋ, ਕੋਈ ਚੱਕਰ ਨਹੀਂ, ਜਦੋਂ ਮੇਰੇ ਤੇ ਦਮ ਹੈ, ਮੇਰੇ ਸਾਹ 'ਚ ਦਮ ਹੈ ਤਾਂ ਕਹਿ ਦੂੰ ਹਾਂ ਭਰਾ ਤੂੰ ਨਹੀਂ ਤੋੜ ਕੇ ਜਵਾਬ ਦੇ ਦੂੰਗਾ।
ਨਹੀਂ ਨਹੀਂ ਬਾਬਾ ਜੀ, ਅੜਨਾ ਨਹੀਂ
ਤੇਰੇ ਜੁੰਡਿਆਂ ਤੇ ਪੌਣ ਵੀ ਚੱਲਦੀ ਰਹੀ ਆ, ਪੁੱਛ ਓਏ।
ਨਹੀਂ ਬਾਬਾ।
ਆ ਭਾਈ ਬੋਲ ਜੇ ਬਾਬੇ ਨਾਲ ਅੜੋਗੇ, ਬਾਬਾ ਵੀ ਅੜੂਗਾ।
ਹਾਂ, ਪੌਣ ਚੱਲਦੀ ਰਹੀ ਭੈਣੇ ਸਿਰ ਤੇ ਆ, ਫਿਰ ਹੱਥ ਨਾ ਭੈਣੇ ਦੱਸ, ਜਿੰਨੀ ਹੱਸੇਂਗੀ ਉਨੀ ਡੂੰਘਾ ਜਾਊਗਾ।
ਹਾਂ, ਚੱਲਦੀ। ਨਾ ਪਰਿਵਾਰ 'ਚ ਹੀ ਸੀ ਵੀਰੇ ਸਾਰੇ।
ਇਹ ਤਾਂ ਇਹ ਚੀਜ਼ ਭਾਣਾ ਵਾਲਾ।
ਸਹੀ ਆ।
ਹਾਂ ਬਾਬਾ।
ਲੈ ਓਏ,
ਤੇਰੀ ਕੁੜਤੀ ਸੀਸਿਆਂ ਵਾਲੀ, ਦੋਵੇਂ ਹੱਥ ਵਜਾ ਦੇ ਤਾੜੀ ਕੁੜੀਏ।
ਵਾਲੀ ਦੋਵੇਂ ਹੱਥ ਵਜਾਵੇ ਤਾੜੀ।
ਤੇਰੀ ਕੁੜਤੀ ਸੀਸਿਆਂ ਵਾਲੀ, ਦੋਵੇਂ ਹੱਥ ਵਜਾ ਦੇ ਤਾੜੀ।
ਤੇਰੀ ਕੁੜਤੀ ਵਾਲੀ ਦੋਵੇਂ ਹੱਥ ਵਜਾਵੇ ਤਾੜੀ।
ਤੇ ਗਿਣ ਕੇ ਜਾ ਤੂੰ ਇੱਕ ਵਾਰੀ ਬਾਬੇ ਦੀ, ਬਾਬੇ ਦੀ, ਬਾਬੇ ਦੀ ਰਾਮਪੁਰ ਮੋਹਣੀ, ਮੋਹਣੀ ਅਮਨ ਮੋਹਣੀ,
ਮੋਹਣੀ ਬਾਬੇ ਦੀ ਰਾਮਪੁਰ ਮੋਹਣੀ।
ਓ ਮੋਹਣੀ ਅਮਨ ਮੋਹਣੀ, ਬਾਬੇ ਦੀ ਰਾਮਪੁਰ ਮੋਹਣੀ।
ਚੇਪੇ ਗੱਲ ਦੁਬਾਰਾ ਲਵਾ ਲੈ ਕੋਈ ਗੱਲ ਨੂੰ। ਠੀਕ ਆ ਬਾਬਾ ਜੀ, ਕਹਿ ਦਾਂਗੇ ਜੀ। ਕੁੜੀਏ,
ਹਾਂ ਬਾਬਾ ਜੀ।
ਤੂੰ ਇਹ ਗੱਲ ਕਹਿੰਦੀ ਨਹੀਂ ਭੈਣੇ ਵੀ ਜਿਹੜੀ ਗੱਲ ਮੈਂ ਇੱਕ ਵਾਰ ਕਹਿਤੀ ਪੱਥਰ ਤੇ ਲੀਕ ਹੈ।
ਹੈਗੀ ਸੀ ਬਾਬਾ ਜੀ।
ਸਹੀ ਗੱਲ ਹੈ? ਓਕੇ ਆ। ਹੁਣ ਕਿੱਧਰ ਗਈ ਤੇਰੀ ਮੋਹਣੀ?
ਪਰ ਹੁਣ ਪਤਾ ਨਹੀਂ ਬਾਬਾ ਜੀ, ਹੁਣ ਤਾਂ ਮੈਨੂੰ
ਮੈਂ ਤੈਨੂੰ ਕੀ ਪੁੱਛਿਆ ਵੀ ਹੁਣ ਕਿੱਧਰ ਗਈ ਤੇਰੀ ਮੋਹਣੀ?
ਹੁਣ ਨਹੀਂ ਪਤਾ ਬਾਬਾ ਜੀ ਮੈਨੂੰ ਕੁਛ, ਹੁਣ ਨਹੀਂ ਪਤਾ, ਹੁਣ ਸਾਰੇ ਕੰਮ ਹੀ ਅੜ ਗਏ।
ਹੈ, ਸਾਰੇ ਕੰਮ ਹੀ ਅੜ ਗਏ। ਪੱਕੀ ਗੱਲ ਹੈ?
ਸੱਚੀ ਗੱਲ ਹੈ।
ਹਾਂਜੀ। ਤੁਹਾਡੇ ਪਰਿਵਾਰ ਦੇ ਵਿੱਚ ਭੱਜ ਕੇ ਵਿਆਹ ਕਿਹਨੇ ਕਰਾਇਆ ਸੀ ਓਏ? ਉੱਧਰ ਗਿਆ ਤੈਨੂੰ ਮੈਂ ਕਹਿ ਰਿਹਾ ਆਪਣੇ ਤੁਹਾਡੇ ਪਰਿਵਾਰ ਦੇ ਵਿੱਚ ਭੱਜ ਕੇ ਵਿਆਹ ਕਿਹਨੇ ਕਰਵਾਇਆ ਸੀਗਾ?
ਨਾ ਬਾਬਾ ਜੀ, ਇਹ ਤਾਂ ਹੈ ਹੀ ਹੈ। ਬਾਬਾ ਜੀ, ਇਹ ਤਾਂ ਨਾ ਤਾਂ ਮੈਂ ਪੁਰਾਣੀ ਰੀਤੀ ਚੋਂ ਸੁਣਿਆ, ਨਾ ਹੁਣ ਵਾਲੀ ਚੋਂ, ਪਰ ਇਹ ਜਿਹੇ ਤਾਂ ਨਾ ਹੁਣ ਨਾ
ਨਾ ਪੁਰਾਣੇ 'ਚ ਸੁਣਿਆ, ਨਾ ਨਵੇਂ ਸੁਣਿਆ। ਫਿਰ ਮੈਂ ਕਹਿੰਦਾ ਵੀ ਤੁਹਾਡੇ ਭੱਜ ਕੇ ਵਿਆਹ ਕਿਹਨੇ ਕਰਾ ਲਿਆ ਸੀਗਾ? ਇਹ ਤਾਂ ਬੰਦਾ ਘਰੀ ਸੀ।
ਕੋਈ ਨਾ ਪਤਾ।
ਹਾਂ,
ਅੱਛਾ ਬਾਬਾ ਜੀ, ਨਾ ਪਤਾ ਹੋਵੇ ਹੈਗਾ ਆਪਣੇ, ਹੁਣ ਜੇ ਹੋਇਆ ਥੋੜਾ ਜਿਹਾ।
ਬੋਲ ਫੇ ਕੌਣ ਹੈ?
ਹੁਣ ਜੀ ਹੋਇਆ, ਠੀਕ ਹੈ, ਹੈਗਾ ਬਾਬਾ ਜੀ।
ਠੀਕ ਨਹੀਂ, ਪਹਿਲਾਂ ਦੱਸ।
ਕੌਣ ਹੈ?
ਬਾਬਾ ਜੀ, ਮੇਰੇ ਮਤਲਬ ਚਾਚੇ ਦੀ, ਬਸ ਹੁਣ ਮੈਂ ਕੀ ਕਹਾਂ, ਤਾਂ ਸਮਝ।
ਗੇਮ ਤਾਂ ਤੈਂ ਵੀ ਕਮਾਈ ਤੀ
ਇਹ ਪਤਾ ਭਾਈ।
ਬਾਬਾ ਜੀ, ਪਰ ਨਾ ਇਹ ਗੱਲ ਨਹੀਂ ਨਾ,
ਇਹ ਬੋਲਦਾ ਕਹਿੰਦਾ ਕਹਾਂ ਕਹਿੰਦਾ ਹਾਂ।
ਇਹ ਤਾਂ ਹੋਈ ਨਹੀਂ ਬਾਬਾ ਜੀ।
ਕੁੜੀਆਂ, ਗੇਮ ਤੈਂ ਵੀ ਕਮਾ ਦਿੱਤੀ ਕੋਈ?
ਨਾ
ਹਾਂ ਜਾਂ ਨਾ ਚ?
ਖਿਆਲ ਨਹੀਂ ਬਾਬਾ ਜੀ ਐਵੇਂ ਮੈਂ।
ਲੈ ਭੈਣੇ, ਐਡੀ ਗੱਲ ਕਹਿਤੀ, ਹਲੇ ਕਹਿੰਦੀ ਤੂੰ ਕਹਿੰਦੀ ਗਿਆਨ ਪਤਾ ਨਹੀਂ ਹੈਗਾ।
ਨਹੀਂ, ਚਲੋ ਕੋਈ ਗੱਲ ਹੋਵੇ ਬਾਬਾ ਜੀ, ਆਪਾਂ ਮੰਨ ਲਾਂਗੇ, ਪਰ ਖਿਆਲ ਨਹੀਂ ਨਾ, ਹੁਣ ਖਿਆਲ ਹੋਵੇ ਮੈਂ ਕਹਿ ਦਾਂ।
ਪੱਲੇ ਮੈਂ ਗੱਲ ਕੀ ਕੀਤੀ, ਤੈਨੂੰ ਸਮਝ ਆ ਗਈ ਮੇਰੀ ਗੱਲ?
ਮੈਂ ਸਮਝ ਗਈ ਬਾਬਾ ਜੀ, ਪਰ ਜਿਹੜੀ ਹੁਣ ਵਾਲੀ ਪੀੜ੍ਹੀ,
ਕੀ ਕਿਹਾ ਹੈਗਾ? ਕਿਉਂ ਪ੍ਰੋਪਰ ਹੀ ਬੋਲੂ, ਪ੍ਰੋਪਰ ਹੀ ਕਹਾਊਂਗਾ।
ਕਈ ਵਾਰੀ ਆਪਣੀ ਨਹੀਂ ਗੱਲ ਖਿਆਲ ਹੁੰਦੀ ਬਾਬਾ ਜੀ, ਕੋਈ ਪਿਛ ਬਾਤ।
ਕਿਆ ਲੈ ਕੁੜੀਏ, ਤੂੰ ਐਡੀ ਗੱਲ ਕਰ, ਤੈਨੂੰ ਪਤਾ ਹੀ ਨਹੀਂ ਹਲੇ ਕਿਤੇ।
ਨਾ ਬਾਬਾ ਜੀ, ਆਪ ਤੋਂ ਤਾਂ ਨਹੀਂ ਫਿਰ ਕਿਤੇ ਕੋਈ ਹੋਵੇ ਬਾਬਾ ਜੀ, ਯਾਦ ਕਰਾ ਦਿਓ, ਚਲ ਹੋ ਸਕਦੀ ਹੈ ਗੱਲ ਨਹੀਂ।
ਕਮਾਲ ਦੀ ਗੱਲ ਹੋ ਗਈ।
ਯਾਦ ਤਾਂ ਕਰਾਈ ਰਿਹਾ।
ਹਾਂ।
ਆਏ ਭੈਣੇ, ਹੁਣ ਤੈਨੂੰ ਮੈਂ ਕੀ ਕਹਾਂ, ਹੋਰ ਕਿਹੜੇ ਹਿਸਾਬ ਨਾਲ ਕਰਾਵਾਂ ਕੁੜੀਏ? ਤੂੰ ਸਿੱਧੇ ਮੱਤੀ ਗੱਲ ਕਰੀ।
ਹੁਣ ਵਾਲੀ ਪੀੜ੍ਹੀ 'ਚ ਤਾਂ ਹੈਗੀ ਹੈ ਥੋੜੀ ਜਿਹੀ ਵੀ ਹੋ ਗਈ ਹੁਣ ਵਾਲੀ ਪੀੜ੍ਹੀ 'ਚ।
ਉਹ ਤਾਂ ਤੂੰ ਦੱਸਦੀ ਮੈਨੂੰ, ਮੈਂ ਤੇਰੇ ਤੇ ਮਾਰੀ ਗੱਲ ਧਰ ਕੇ ਸਾਰੀ, ਮੈਂ ਤੇਰੇ ਤੇ ਹੀ ਗੱਲ ਸਿੱਟਤੀ, ਤੇਰੇ ਤੇ ਆਪਦੇ ਤੀ।
ਹੋ ਸਕਦੀ, ਹੋ ਸਕਦੀ, ਚਲੋ ਡਾਊਟ ਹੋਵੇ।
ਹੋ ਸਕਦਾ ਨਹੀਂ, ਜੇ ਤਾਂ ਗੱਲ ਹੈ ਕਿ ਤਾਂ ਹਾਂ, ਨਹੀਂ ਜਵਾਬ ਦੇ ਭੈਣੇ। ਮੈਂ ਵੀ ਤੇ ਕਹਾਂ ਵੀ ਬਾਬਾ ਮੈਨੂੰ ਝੂਠ ਕਹਿ ਗਿਆ, ਨਹੀਂ ਮੈਂ ਕਹਾਂ ਵੀ ਮੈਨੂੰ ਸੱਚ ਕਹਿ ਕੇ ਗਿਆ। ਕਿਉਂ ਬਈ? ਠੀਕ ਹੈ।
ਹਾਂ, ਫਾਈਵ ਜੀ ਔਨ ਕਰ।
ਵੀ ਬਾਬਾ ਜੀ, ਜਿਵੇਂ ਆਪਾਂ ਕਹਿੰਦੇ ਵੀ ਆਪ ਤੋਂ ਵਿਆਹ ਕਰਾਇਆ ਹੋਵੇ ਕੋਈ ਇਸ ਤਰ੍ਹਾਂ ਇੱਕ ਜਾਂ ਵੀ।
ਨਹੀਂ, ਵਿਆਹ ਕੀ, ਵਿਆਹ ਨਹੀਂ ਕਰਾਇਆ ਉਹਦਾ। ਕੀ ਹੁਣ ਮੈਂ ਕੀ ਬੋਲਾਂ ਯਾਰ, ਮੈਂ ਬੋਲ ਨਹੀਂ ਸਕਦਾ ਕੁਛ।
ਹਾਂ ਬਾਬਾ ਜੀ, ਜਿਵੇਂ ਤੁਸੀਂ, ਮੈਂ ਸਮਝ ਗਈ ਬਾਬਾ ਜੀ,
ਇੰਸਟਾਗ੍ਰਾਮ ਖੁੱਲ ਗਿਆ ਸੀ।
ਤੱਤਾ ਰਾਲਾ ਹੋਇਆ ਹੋਇਆ ਬਸ।
ਤਾਰਾ ਲਾ ਦੂ। ਇੱਥੇ ਤਾਂ ਕਹਿਣਾ ਲੋਕ।
ਪਹਿਲਾਂ ਮੈਂ ਗੱਲ ਨਹੀਂ ਸੁਣਾਈ ਵੀ ਕੁੜੀ ਪੁੱਛਿਆ ਕਰਦੀ ਵੀ ਦੋ ਦੋ ਲਾਈ ਫਿਰਦਾ, ਉਹ ਕੰਮ ਹੋਇਆ ਹੋਇਆ।
ਹਾਂ,
ਹਾਂਜੀ, ਸਮਝ ਗਈ।
ਕੁੜੀਏ, ਤੇਰਾ ਕਿਤੇ ਰੌਲਾ ਵੀ ਪੈ ਗਿਆ ਸੀ? ਬਸ ਹਾਂ ਜਾਂ ਨਾ ਕੀ ਦੱਸ ਬਸ।
ਸਹੁਰਿਆਂ ਨਾਲ, ਹਾਂ, ਉਹ ਹੈਗਾ ਸੀ ਬਾਬਾ ਜੀ, ਹੈਗਾ ਸੀ।
ਮੈਨੂੰ ਨਹੀਂ ਪਤਾ ਨਾ, ਸਹੁਰਿਆਂ ਨਾਲ ਕਾਹਨੂੰ ਪਿਆ ਉਹਦਾ, ਫੱਫੜ ਸਿੰਘ ਨਾਲ ਹੀ ਪੈ ਗਿਆ।
ਫਿਰ ਉਹ ਘਰ ਦੇ ਵਿੱਚ ਤਾਂ ਹੋ ਜਾਂਦੀ ਗੜਬੜੀ।
ਮੈਂ ਘਰ ਦੇ ਉੱਤੇ ਕੀ ਕਿਹਾ, ਫੱਫੜ ਸਿੰਘ ਨਾਲ ਹੀ ਪੈ ਗਿਆ
ਜੀ, ਉਹ ਤਾਂ ਹੈਗਾ।
ਹੈ।
ਹਾਂ, ਘਰੇ ਤਾਂ ਉਹ ਚੱਲ ਜਾਂਦੀ ਵੀ ਜਿਵੇਂ ਆਪਾਂ ਕਹਿੰਦੇ ਪਰਿਵਾਰ ਦੇ ਵਿੱਚ।
ਉਹ ਜਾਰੀ ਆ ਬਾਬਾ।
ਕੁੜੀਏ, ਤੇਰੇ ਤੇ ਕਿਸੇ ਨੇ ਇਲਜ਼ਾਮ ਵੀ ਲਾ ਦਿੱਤਾ ਵੀ ਤੂੰ ਗਲਤ ਆ, ਬਸ ਹੁਣ ਕਾਹਨੂੰ ਕਹੋਣੇ ਬਾਰ-ਬਾਰ।
ਉਹ ਤਾਂ ਵੀਰੇ, ਹਾਂ, ਰੋਜ਼ ਹੀ ਕਹਿੰਦੇ ਰਹਿੰਦੇ ਨੇ ਘਰ ਦੇ।
ਉਹ ਤਾਂ ਫਿਰ ਆਵਾਂ ਆਇਆ ਤਾਂ
ਉਹ ਮਿੱਤ ਕੇ ਕਹਿ ਕੇ ਮਿੱਤ ਕੇ ਜੋ ਇਹ ਹੋ ਜਾਂਦੇ, ਉਹ ਕਹਿ ਦਿੰਦੇ ਨੇ। ਉਹ ਆਪਣੇ ਘਰਦਿਆਂ ਦੀ ਆਦਤ ਹੈ, ਉਹ ਕਹਿ ਕੇ ਫਿਰ ਉਹ ਹੋ ਜਾਂਦੇ।
ਸਹੀ ਆ ਗਏ ਫਿਰ।
ਆ ਲਾਰਾ ਪੈਂਦਾ ਤੇਰਾ, ਮਚਮਕਾਰਾ ਪੈਂਦਾ ਤੇਰਾ, ਦੇਖਾਂ ਸ਼ਾਮੋੜ ਖਾਣੀਏ,
ਖਾਣੀਏ ਹਲਾਰਾ ਪੈਂਦਾ ਤੇਰਾ, ਹਲਾਰਾ ਪੈਂਦਾ ਤੇਰਾ,
ਆ ਦੇਖਾਂ ਬਰਫੀ ਖਾਣੀਏ, ਆਓ ਦੇਖਾਂ ਬਰਫੀ ਖਾਣੀਏ, ਹਲਾਰਾ ਪੈਂਦਾ ਤੇਰਾ। ਆ ਬਾਬੇ ਲੀਏ ਆ ਪੰਜ ਬਾਬਰੀਆਂ ਨੂੰ ਤੋਰਾ, ਤੈਨੂੰ ਹੋਰ ਕਾਦੀਆਂ ਲੋੜਾਂ।
ਭੈਣੇ, ਤੁਹਾਡੇ ਚਾਬੀਆਂ ਪਿੱਛੇ ਲੜਾਈ ਹੋ ਗਈ, ਸਹੀ
ਹਾਂ ਬਾਈ, ਹੋ ਜਾਂਦੀ।
ਹੋ ਗਈ।
ਗੱਲ ਹੈ? ਹਾਂਜੀ ਬਾਬਾ ਜੀ, ਹੋਈ ਆ। ਠੀਕ ਹੈ। ਤੂੰ ਕਦੇ ਕਦੇ ਮਨ 'ਚ ਇਹ ਸੋਚਦੀ ਹੁੰਦੀ ਆ ਵੀ ਕੋਈ ਮੇਰੇ ਟੱਕਰ ਦਾ ਬੰਦਾ ਨਹੀਂ ਮਿਲੇਗਾ ਜਿਹੜਾ ਮੇਰੇ ਦਿਲ ਦੀ ਦੱਸ ਦੇ।
ਧੰਨ ਹੈ, ਧੰਨ ਹੈ ਬਾਬੇ, ਧੰਨ ਹੈ।
ਹਾਂ, ਹੋ ਸਕਦਾ।
ਭਾਈ
ਹਾਂ ਬਾਈ, ਇਹ ਬਾਬਾ ਜੀ ਇਹ ਗੱਲ ਹੋਈ ਸੀ।
ਸਹੀ ਗੱਲ ਹੈ। ਲੈ ਤੂੰ ਮੈਥੋਂ ਪੁੱਛ, ਕੀ ਪੁੱਛਣਾ, ਮੈਂ ਸਾਰਾ ਕੁਝ ਦੱਸੂ ਭੈਣੇ।
ਬਸ ਬਾਬਾ ਜੀ, ਆਪਣੇ ਜੋ ਵੀ ਕੰਮ ਅੜ ਕੇ ਬਣਨੇ ਚਾਹੀਦੇ ਨੇ, ਉਹ ਥੱਕ ਗਏ ਹੁਣ ਤਾਂ ਲੋਕਾਂ ਦੇ ਵੀ ਜਾਮਣੇ ਲੈ ਲੈ।
ਠੀਕ ਹੈ। ਆ ਸਕੀਮਾਂ ਪਾਉਣੀਆਂ ਕਰਦੇ ਭੈਣੇ ਬੰਦ, ਤੇਰੇ ਕੰਮ ਸਾਰੇ ਬਣਨ ਲੱਗ ਜਾਣਗੇ।
ਠੀਕ ਹੈ ਬਾਬਾ ਜੀ, ਠੀਕ ਹੈ ਬਾਬਾ ਜੀ।
ਕਿਉਂ ਬਈ? ਹਾਂਜੀ। ਤੂੰ ਜ਼ਿਆਦਾ ਮਾਤਾ ਕਾਲਕਾ ਨੂੰ ਵੀ ਬਹੁਤ ਮੰਨਦੀ ਆ ਕੁੜੀਏ।
ਹਾਂ
ਤੇਰੀ ਆੜੀ ਸਾਧ ਨਾਲ ਵੀ ਪਾਈ ਹੋਈ ਆ। ਸਾਧਾ ਨਾਮ ਦੱਸ ਦੇ।
ਬਾਬਾ ਜੀ, ਆਪਣੇ ਤਾਂ ਕੰਮ ਬਣੇ ਹੋਏ ਨੇ, ਕੋਈ ਐ ਤਾਂ ਹੈ ਨਹੀਂ ਕੰਮ ਨਾ ਬਣੇ ਹੋਣ ਬਾਬਾ ਜੀ ਤੋਂ ਸਾਨੂੰ।
ਸਾਧ ਨਾਲ, ਸਾਧ ਨਾਲ ਹੀ।
ਹਾਂ, ਸਾਧਨਾ।
ਤੁਸੀਂ ਪਹਿਲਾਂ ਦੇਖੋ ਭੈਣੇ ਵੀ ਮੈਂ ਕੀ ਬੋਲਦਾ ਮੂਹਰੋਂ, ਤੁਸੀਂ ਮੇਰੀ ਗੱਲ ਫੜੋ ਭੈਣੇ।
ਕੋਈ ਸੁੱਖ ਰਹਿ ਗਈ ਬਾਬਾ ਜੀ, ਇੱਕ ਗੁਆਂਢੀਆਂ ਦੇ ਵੀ ਮੁੰਡਾ ਮਤਲਬ ਫੌਜੀ ਹੋਇਆ ਸੀ, ਆਪਾਂ ਨੇ ਜਾਮਣੀ ਲਈ ਸੀ, ਜਿਵੇਂ ਆਪਣੇ ਸੰਤ ਲਾ ਲਓ, ਆਪਣੇ ਡੇਰੇ ਵਾਲੇ ਮਾਨਸਾ ਵੀ, ਉਹ ਜ਼ਰੂਰ ਮੈਨੂੰ ਐ ਵੀ ਹਾਂ ਵੀ ਉਹ ਅੜੀ ਉਹ ਲਾ ਲਓ।
ਹਾਂ ਬੇਟਾ, ਹਾਂ। ਜਿਵੇਂ ਮੇਰੀ ਮੰਨ ਕੇ ਚੱਲ ਆ ਮੁੰਡਾ ਲਾ, ਮੇਰੀ ਸੱਜੀ ਬਾਂਹ ਗਈ, ਸਮਝ ਗਏ ਜੀ?
ਠੀਕ ਹੈ।
ਸਾਧ ਦੀ ਤੂੰ ਸੱਚੀ ਬਾਂਹ ਸੀਗੀ।
ਹਾਂ।
ਸਾਧ ਜਿਹੜੀ ਗੱਲ ਕਰਦਾ ਸੀ ਤੈਨੂੰ ਪੁੱਛ ਕੇ ਕਰਦਾ ਸੀਗਾ।
ਹਾਂ ਜੀ ਬਾਬਾ ਜੀ।
ਠੀਕ ਆ? ਸਾਧ ਕੋਲੇ 5 ਲੱਖ ਦੀ, 10 ਲੱਖ ਦੀ, 20 ਲੱਖ ਦੀ, ਉਹ ਤੈਨੂੰ ਪਤਾ ਹੈਗਾ ਸੀਗਾ।
ਹਾਂ ਬਾਬਾ ਜੀ।
ਸਹੀ ਗੱਲ ਹੈ ਇਹ।
ਲਾ ਦੇ।
ਇੱਕ ਤੂੰ ਇੱਕ ਆਪਣੇ ਪਿੰਡਾਂ ਦੇ ਵਿੱਚ ਡਾਕਖਾਨਾ ਹੁੰਦਾ, ਡਾਕ ਹੁੰਦਾ ਨਾ, ਠੀਕ ਹੈ? ਇੱਕ ਤਾਂ ਡਾਕ ਤੁਹਾਡੇ ਖਾਨਾ ਊਂ ਹੋਊਗਾ, ਜਿਵੇਂ ਸਾਡੇ ਪਿੰਡ ਦੇ ਵਿੱਚ ਡਾਕਖਾਨਾ ਹੋਇਆ। ਤੂੰ ਫਾਲਤੂ ਹੀ ਚਿੱਠੀਆਂ ਵੰਡਦੀ ਫਿਰੀ ਜਾਂਦੀ ਲੋਕਾਂ ਨੂੰ।
ਸਹੀ ਗੱਲ।
ਸਹੀ ਹੈ ਨਾ? ਉਹ ਅੱਜ ਚਿੱਠੀਆਂ ਤੇਰੇ ਤੇ ਹੀ ਪੈ ਗਈਆਂ।
ਸਾਰਿਆਂ ਦੀ ਜਾਂਦੀ ਪੈ ਗਿਆ। ਹਾਂ।
ਠੀਕ ਹੈ? ਇੱਕ ਤੈਨੂੰ ਕਿਸੇ ਨੇ ਘੜੀ ਗਿਫਟ ਕੀਤੀ ਸੀ, ਘੜੀ। ਮੈਂ ਉਲਟ ਵਗ ਗਿਆ ਸੀ ਓਏ।
ਵਾਚ ਵਾਚ।
ਉਹ ਬਾਬਾ ਜੀ ਗੁੜੀਆ ਨੂੰ ਕੀਤੀ ਹੋਣੀ, ਜਿਵੇਂ ਆਪਾਂ ਤੋਹਫੇ ਵਜੋਂ ਕਹਿ ਦਿੰਦੇ ਆ ਜਾਂ ਕੋਈ ਮਤਲਬ।
ਟੋਫੀ ਹੁੰਦਾ ਹੋ, ਗਿਫਟ ਹੁੰਦਾ ਹਾਂ, ਉਹ ਕਿਹਨੇ ਕੀਤੀ ਸੀ?
ਹਾਂ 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 ਬਾਬਾ ਜੀ, ਹਾਂ ਵੀ ਮੈਨੂੰ ਨਹੀਂ ਸੀ ਉਹ ਹੈ।
ਕਿਹਨੇ ਕੀਤੀ ਸੀ?
ਉਹ ਗੁੜੀਆ ਨੂੰ ਜਿਵੇਂ ਬੱਚੇ ਆਪਸ ਚ ਟੀਮ 'ਚ ਕੰਮ ਕਰਦੇ ਨੇ ਵੀ ਆਪਾਂ ਤਾਂ।
ਮੈਂ ਭੈਣ ਦੀ ਤਾਂ ਗੱਲ ਹੀ ਨਹੀਂ ਕਰੀ ਭੈਣੇ, ਮੈਂ ਤਾਂ ਗੱਲ ਹੀ ਤੇਰੀ ਕਰੀ ਹੈ।
ਮੈਨੂੰ ਤਾਂ ਘੜੀ ਨਹੀਂ ਦਿੱਤੀ ਬਾਬਾ ਜੀ ਕਿਸੇ ਨੇ, ਹੋ ਸਕਦਾ
ਤੇਰੇ ਕੋਲ ਕਿੱਥੋਂ ਆਈ ਘੜੀ?
ਗੁੜੀਆ ਦੀ ਘੜੀ ਮੈਂ ਲੈ ਲਈ, ਉਹ ਕਹਿੰਦੀ ਵੀ ਚਲੋ ਵਾਧੂ ਘੜੀ ਧਰ ਗਈ ਹੋਵੇ ਮੇਰੇ ਕੋਲੇ, ਉਹ ਹੋ ਸਕਦੀ ਹੈ।
ਇਹ ਐਂ ਕਹਿੰਦੇ ਆ ਬਾਬਾ ਜੀ ਵੀ ਕੁੜੀ ਦੀ ਘੜੀ ਮੇਰੇ ਕੋਲੇ, ਉਹ ਕਹਿ ਸਕਦੇ ਆ, ਉਹਦਾ ਮੈਨੂੰ ਪਤਾ ਨਹੀਂ ਹੈਗਾ।
ਹਾਂ ਜੀ।
ਠੀਕ ਹੈ? ਤੈਂ ਕੁੜੀਏ 10 ਲੱਖ ਰੁਪਏ ਲਿੱਤਾ ਸੀ ਨਾ ਓਏ, ਚਲ ਐਂ ਕਹਿ ਦੇ ਬਸ, ਠੀਕ ਆ।
10 ਲੱਖ।
ਉਹਦਾ ਕੀ ਬਣਿਆ ਬਾਈ ਪੈਸਿਆਂ ਦਾ? ਚੱਲ 2 ਲੱਖ ਹੋਏ।
ਉਹ ਬਾਬਾ ਜੀ ਹਾਂ, ਤੁਸੀਂ ਇੱਕ ਵਾਰ ਭੈਣ ਭਰਾਵਾਂ ਦਾ ਰੌਲਾ ਜਿਹਾ ਦੱਸਿਆ ਸੀ ਪੈਸਾ ਦਾ, ਉਹ ਜ਼ਰੂਰ ਹੈਗਾ ਸੀ।
ਕਿੱਥੇ?
ਮਤਲਬ ਸਾਡੇ ਸਕੇ ਭੈਣਾਂ ਭਾਈਆਂ ਦਾ ਦੋਨਾਂ ਦਾ, ਮਤਲਬ ਕੁੜੀ ਦੇ ਨਾਂ ਰੱਖੇ ਹੋਏ ਸੀ, ਉਹ ਜ਼ਰੂਰ ਚੱਲ ਰਿਹਾ ਸੀ ਉਹੀ ਡਾਕਾਂ ਦੇ ਵਿੱਚ।
ਸਹੀ ਹੈ।
ਹਾਂ ਹੈਗਾ।
ਠੀਕ ਹੈ। ਕਿਸੇ ਦਾ ਮੁੰਡੇ ਦਾ ਰੌਲਾ ਪੈ ਜੇ, ਕਿਸੇ ਕੁੜੀ ਦਾ ਰੌਲਾ, ਪਹਿਲਾਂ ਤੂੰ ਖੜਦੀ ਆ ਵਿਚਾਲੇ ਜਾ ਕੇ ਐਂ।
ਹਾਂ
ਸਰਪੰਚ ਸਾਹਿਬ ਨੇ।
ਸਹੀ ਹੈ? ਕਹਿ
ਹਾਂ ਬਸੀਆ ਗਰੀਬ ਨੇ ਸਾਡਾ ਖੱਟ ਲੈ। ਬਸੀਆ ਗਰੀਬ ਨੇ ਸਾਡਾ ਖੱਟ ਲੈ, ਨੀਂਦੇ ਦਾ ਖਮਿਆ ਲਾਗੇ। ਸੇਵਾਦਾਰ ਹੀ, ਉਹ ਸੇਵਾਦਾਰ ਹੀ, ਸੇਵਾਦਾਰ ਹੀ ਸਮਝ ਕੇ ਰੱਖ ਲੈ, ਤੇਰਾ ਤੇ ਝਾੜੂ ਲਾਵਾਂਗੇ,
ਸੇਵਾਦਾਰ ਹੀ ਸਮਝ ਕੇ ਰੱਖ ਲਾ,
ਤੇਰਾ ਤੇ ਝਾੜੂ ਲਾਵਾਂਗੇ।
ਕੁੜੀਏ, ਤੇਰੇ ਆਪਦੇ ਪੀਰ ਨੇ ਚੱਕਰ ਨਹੀਂ ਪਾਇਆ, ਤੈਨੂੰ ਤਾਂ ਕਿਸੇ ਦੀ ਜ਼ਿੰਮੇਵਾਰੀ ਲੈ ਕੇ ਬਹਿ ਗਈ ਬਈ।
ਹਾਂ।
ਠੀਕ ਹੈ? ਤੈਂ ਸਾਧ ਤੋਂ ਕੰਮ ਕਰਾਇਆ ਸੀਗਾ, ਸਾਧ ਦੀ ਸੁੱਖ ਨਹੀਂ ਗਈ, ਸਾਧ ਨੇ ਤੈਨੂੰ ਫੜ ਲਿਆ।
ਹਾਂ।
ਯਾਦ ਕਰ ਲਾ, ਸਵਾਦ ਤਾਂ ਫੇਰ ਹੀ ਐਵੇਂ ਫਿਰ ਪੁੱਛ ਕੱਢਦਾ ਮੈਨੂੰ ਵੀ ਨੀ ਸਵਾਦ ਆਉਂਦਾ।
ਉਹ ਬਾਬਾ ਜੀ ਸੁਪਨੇ 'ਚ ਜ਼ਰੂਰ ਦਿਖਾਈ ਦੇ ਜਾਂਦੇ ਨੇ ਬਾਬਾ ਜੀ, ਜਿਵੇਂ ਆਪਾਂ ਕਹਿੰਦੇ।
ਮੈਂ ਸੁਪਨੇ ਦੀ ਨਹੀਂ ਗੱਲ ਕਰ ਰਿਹਾ ਭੈਣੇ, ਹੁਣ ਸੁਪਨੇ ਥੋੜੀ ਸਾਧ ਗਾਲਾਂ ਕੱਢੂਗਾ।
ਲਾਈਵ ਲਾਈਵ ਸਿੱਟੀਆਂ ਤੈਨੂੰ ਲਾਈਵ
ਯਾਦ ਨਹੀਂ ਵੀਰੇ, ਹੁਣ ਕੋਈ ਤਾਂ ਪੁਰਾਣੀ ਗੱਲ ਹੋ ਗਈ।
ਫੇਸ ਟੂ ਫੇਸ ਆਈ ਜਾਂਦਾ।
ਤੇਰੀ ਸਾਧ ਨਾਲ ਆੜੀ ਕਿੱਥੇ ਦੀ, ਉਹ ਦੱਸ।
ਮੇਰੇ ਤਾਂ ਖਿਆਲ ਨਹੀਂ, ਮੇਰੀ ਤੜੀ ਵੀ ਅੱਜ ਤੱਕ ਨਹੀਂ।
ਜਿਵੇਂ ਤੂੰ ਸਾਧ ਨੂੰ ਗੱਲ ਕਹਿ ਦੇ, ਉਹ ਸਾਧ ਕਰਦਾ ਦੀ ਕੰਮ ਤੇਰਾ।
ਹਾਂ,
ਹੁਣ ਕਿਵੇਂ ਪਤਾ ਲੱਗ ਗਿਆ ਵੀ ਹਾਂ ਕਰਦੀ?
ਹੁਣ ਪਤਾ ਕੀ।
ਉਹ ਸਾਧ ਦਾ ਨਾਂ ਦੱਸ ਕਿੱਥੋਂ ਦੀ ਉਹ?
ਅੱਛਾ, ਵੀ ਜਿਵੇਂ ਆਪਾਂ ਗੁਣ ਬਾਰੇ ਕਹਿੰਦੇ ਬਾਬਾ ਜੀ, ਚਲੋ ਆ।
ਹਾਂ, ਉਹ ਦੱਸ ਕਿੱਥੋਂ? ਕਾਹਨੂੰ ਬੇਬੇ ਮੇਰਾ ਬਲੱਡ ਵਧਾਉਣੇ ਫਿਰ? ਇਹ ਦੱਸ ਦੇ ਭੈਣੇ ਕਿੱਥੋਂ ਆ?
ਹਾਂ ਹਾਂ ਹਾਂ, ਹੈਗੀ ਸੀ ਉਹ। ਕੀਤੇ ਨੇ ਬਾਬਾ ਜੀ ਕੰਮ ਸਾਰੇ, ਇਹ ਵੀ ਗੁਣ ਹੋਏ ਨੇ ਬਾਬਾ ਜੀ।
ਬੋਲ ਕੇ ਦੱਸੋ, ਬੋਲ ਕੇ, ਬੋਲ ਕੇ, ਬੋਲ ਕੇ, ਬੋਲ ਕੇ।
ਬਾਬਾ ਜੀ ਸਾਰੇ ਕਿਤੇ ਗੁਣ ਹੋਏ ਨੇ, ਹੁਣ ਮੈਂ ਕੀ ਕਹਿ ਸਕਦੀ ਹਾਂ। ਮੈਂ ਇਹ ਗੁਣ ਵੀ ਕਿਤੇ ਵੀ ਬਾਬਾ ਜੀ ਤੋਂ ਕੰਮ ਲੈ ਕੇ ਸਾਰੇ ਕੰਮ ਹੋਏ ਨੇ ਬਾਬਾ ਜੀ, ਮੈਂ ਤਾਂ ਆਪ ਕਹਿ ਰਹੀ ਹਾਂ ਇਸ ਗੱਲ।
ਸਾਰੀ ਦੁਨੀਆ ਦੇ ਗੁਰੂ ਬਣਾਏ ਨੇ।
ਤਾਂ ਚੇਲੇ ਮੇਰੇ ਸਾਲੇ ਇਹ ਤੇਰੇ ਮਗਰ ਲੱਗ ਜਾਂਦੇ ਸੀਗੇ।
ਨਹੀਂ ਬਾਬਾ ਜੀ, ਕੋਈ ਇਹੋ ਜਿਹੀ ਗੱਲ ਤਾਂ ਹੋਈ ਹੋਣੀ।
ਕਹਿੰਦੇ ਚੱਲ ਕੇ ਨਹੀਂ ਕੋਈ
ਉਹ ਸਾਧ ਦੀ ਸੁੱਖ ਦੇ ਦੇ, ਵਧੀਆ ਰਹੇਗੀ, ਤੇਰਾ ਕੰਮ ਸਹੀ ਹੋ ਜੂ, ਓਕੇ ਹੋ ਜੂ।
ਕੋਈ ਗੱਲ ਨਹੀਂ ਬਾਬਾ ਜੀ, ਦੱਸ ਦੋ ਫਿਰ ਦਿਆਂ।
ਠੀਕ ਹੈ? ਹਾਂਜੀ। ਆਹ ਕੰਮ ਹੀ ਵੱਡਾ ਹੀ ਆ ਕੁੜੀਏ ਤੇਰਾ ਤਾਂ, ਹੈ ਵੀ ਪੈਸਾ ਰੌਲੀ ਹੈ। ਤੈਂ ਕਿਸ ਨਾ ਨਹੀਂ ਆਏ ਕਿ ਵੀ ਪੁੱਛ, ਸਾਰੀ ਕੱਢ, ਸਾਰੀ ਕੱਢਣੀ ਹੈ ਬਣੇ ਫਿਰ ਵਿੱਚ ਰੋਲ ਦਾ।
ਕੋਈ ਗੱਲ ਨਹੀਂ ਬਾਬਾ ਜੀ, ਜਿਵੇਂ ਤੁਹਾਨੂੰ ਠੀਕ ਲੱਗਦਾ।
ਨਹੀਂ ਭੈਣੇ, ਤੂੰ ਦੱਸ, ਜੇ ਤੂੰ ਕਹੇਂਗੇ ਨਾ ਮੈਂ ਸਾਰੀ ਕੱਢ ਦੇਣਾ, ਨਹੀਂ ਵਿੱਚ ਮੈਂ ਰੋਲ ਦੇਣਾ।
ਨਹੀਂ ਬਾਬਾ ਜੀ, ਜਿਵੇਂ ਤੁਹਾਨੂੰ ਠੀਕ ਲੱਗਦਾ ਕਰ, ਕੋਈ ਗੱਲ ਨਹੀਂ, ਬਸ ਆਪਣੇ ਕੰਮ ਹੱਲ ਹੋਣੇ ਚਾਹੀਦੇ ਨੇ।
ਚੱਲ ਮੇਨ ਮੇਨ ਕੱਢ ਦੇਣਾ। ਕੰਮ ਤੇਰੇ ਹੋਣ ਲੱਗੇ। ਇੱਕ ਤਾਂ ਗੱਲ ਸੁਣ ਲੈ ਭੈਣੇ, ਕੰਮ ਤੇਰੇ ਸਾਰੇ ਹੋਣ ਲੱਗ ਜਾਣਗੇ, ਬਾਬਾ ਕਰ ਦੂ ਕਿਰਪਾ।
ਹਾਂ, ਠੀਕ ਹੈ।
ਇੱਕ ਤਾਂ ਬਾਬਾ ਜੀ ਦੀ ਸੁੱਖ ਸੁੱਖੀ ਹੈ ਸੰਤਾਂ ਦੀ, ਉਹ ਦੇ ਕੇ ਆ।
ਹਾਂ,
ਠੀਕ ਆ? ਸਾਧ ਉਹ ਸਿਗਰਟ ਪੀਂਦਾ ਸੀਗਾ, ਜਿਹੜੀ ਗੱਲ ਕਹਿਣਾ ਨਹੀਂ ਉਹ ਪੱਥਰ ਤੇ ਲੀਕ ਹੁੰਦੀ। ਸੱਟੇ ਬਹੁਤ ਨੇ, ਸੱਠੇ ਬਹੁਤ ਲਾਏ ਨੇ ਤੈਂ।
ਹੈਗੇ ਸੀ ਸੱਚੇ ਦਾ ਬਾਬਾ ਜੀ, ਮੈਨੂੰ ਤਾਂ ਨਹੀਂ ਪਤਾ ਸੱਚੇ ਬਾਰੇ।
ਤੂੰ ਮੁੱਕਰ ਜਾ, ਤੂੰ ਮੁੱਕਰ ਜਾ ਭੈਣੇ, ਮੈਂ ਲਾਏ ਨਹੀਂ ਹੈਗੇ।
ਚਲੋ ਕਿਰਪਾ ਹੋ ਜੇ ਬਾਬਾ ਜੀ, ਪੈਸੇ ਕਿੰਨੀ ਤੰਗੀ ਹੋ ਰਹੀ ਬਾਬਾ
ਕਿਉਂ ਬਈ, ਕਿਉਂ ਬਈ ਬੰਦੇ?
ਆਏ ਹਾਂ।
ਜੀ, ਹੁਣ ਕਿਰਪਾ ਹੋ ਜੇ, ਪੈਸੇ ਕਿੰਨੀ ਤੰਗੀ ਹੋ ਗਈ।
ਠੀਕ ਹੈ, ਤੈਨੂੰ ਕੱਲਾ ਕੁੜੀਏ ਪੈਸੇ ਦਾ ਕੰਮ ਮੰਨ ਲਓ, ਤੇਰੇ ਕੋਲ ਪੈਸਾ ਆਈ ਜਾਊਗਾ।
ਹਾਂ, ਬਸ ਬਾਬਾ ਜੀ, ਦੇਣਾ ਲੈਣਾ ਉਤਰ ਜੇ ਆਪਣਾ ਕਰਜ਼ਾ ਜਿਹੜਾ ਸਿਰੋਂ ਉੱਪਰ ਹੋ ਗਿਆ ਕੰਮ।
ਜਦੋਂ ਨਾ ਕੋਈ ਬੰਦਾ, ਚਾਹੇ ਮੈਂ ਆ, ਜਦੋਂ ਆਪਾਂ ਲੋਕਾਂ ਦੇ ਗੇਮਾਂ ਘੁਮਾਵਾਂਗੇ ਨਾ, ਫਿਰ ਆਪਦੇ ਸਭ ਤੋਂ ਪਹਿਲਾਂ ਘੁੰਮਦੀ ਆ, ਚਾਹੇ ਉਹ ਲੇਟ ਘੁੰਮੇ, ਘੁੰਮੂ ਜ਼ਰੂਰ।
ਹਾਂ ਗਿਆ, ਹਾਂ ਬਾਬਾ ਜੀ, ਜਾਂਦੀ ਸੀ।
ਠੀਕ ਆ ਨਾ? ਹੁਣ ਤੇਰੇ ਤੇ ਘੁੰਮ ਗਈ, ਠੀਕ ਆ? ਹੁਣ ਤਾਂ ਦੇਖੋ ਟੁੱਟਿਆ ਤੁਹਾਡਾ ਤਖਤਾ ਪਿਆ ਤੇ ਕਬਜ਼ਾ ਤੱਕ ਨਹੀਂ ਲੱਗਿਆ।
ਲੱਗਿਆ ਨਹੀਂ। ਹਾਂ ਬਾਬਾ ਜੀ, ਸਹੀ ਗੱਲ ਹੈ।
ਠੀਕ ਹੈ?
ਹਾਂ
ਮੰਜਿਆਂ ਦੇ ਬਾਣ ਟੁੱਟੇ ਪਏ ਨੇ, ਮੰਜਿਆਂ ਦੇ ਬਾਣ ਤੱਕ ਨਹੀਂ ਪਏ।
ਹਾਂ,
ਠੀਕ ਹੈ? ਕਹਿ
ਹੱਥ ਤੇਰੇ ਅੰਦਰ ਦਾ ਬਾਬਾ ਪਾਣੀ ਦੀ ਫਕੀਰ ਲੰਗਰ ਪਤਾਸੇ ਨਾ ਜਾ ਵੱਡੀ ਗਾਵਾਂ।
ਲੰਗਰ ਪਤਾਸੇ ਨਾਲੇ ਵੱਡੀ ਗਾਵਾਂ ਖੀਰ ਵੇ, ਲੰਗਰ ਪਤਾਸੇ ਨਾਲੇ ਵੱਡੀ ਗਾਵਾਂ ਖੀਰ ਵੇ।
ਗਰੀਬ ਨੇ ਤਾਂ ਖੱਟ ਲੈ,
ਆ ਗਰੀਬ ਨੇ ਦਾ ਕੱਟ ਲਾ।
ਕਿਤੇ ਨਾ ਕੰਮ ਆ ਜਾਵੇ। ਸੇਵਾਦਾਰ ਹੀ ਓ ਸੇਵਾਦਾਰ।
ਠੀਕ ਹੈ ਬਾਬਾ ਜੀ, ਕਹਿ ਦਿੰਦੇ ਆ। ਲੈ ਭੈਣੇ, ਇਸ ਤੋਂ ਬਾਅਦ ਤੇਰੇ ਕੰਮ ਬਣ ਲੱਗਣਗੇ, ਬਾਬਾ ਕਿਰਪਾ ਕਰ ਦੂਗਾ। ਠੀਕ ਹੈ? ਤੁਹਾਡਾ ਸਾਰਾ ਪਰਿਵਾਰ ਖਿੰਡਿਆ ਪਿਆ ਹੈਗਾ। ਠੀਕ ਹੈ? ਪਰ ਇੱਕ ਗੱਲ ਆ ਭੈਣੇ, ਅੱਜ ਤੋਂ ਬਾਅਦ ਕਿਸੇ ਸਾਧ ਨਾਲ ਪੰਗਾ ਨਾ ਲੈ ਲਈ। ਤੈਨੂੰ ਪਤਾ ਸਾਧ ਮਾਂਜ ਕੇ ਰੱਖ ਦਿੰਦੇ ਨੇ, ਸਾਡੇ ਵਰਗੇ ਚੇਲੇ ਛੱਡ ਦਿੰਦੇ ਨੇ। ਸਾਧ ਤੈਨੂੰ ਪਤਾ ਫਿਰ ਪੁੱਠੇ ਹੁੰਦੇ ਨੇ।
ਉਹ ਤਾਂ ਹੈ ਬਾਬਾ ਜੀ, ਚਲੋ ਆਪਾਂ ਤਾਂ ਭਲੇ ਬਾਰੇ ਸੋਚਿਆ।
ਠੀਕ ਹੈ ਨਾ? ਹਾਂ, ਸਾਧ ਕੋਲ ਤੂੰ ਹੀ ਦੇਸੀ ਘਿਓ ਦੀ ਪੰਜੀਰੀ ਖਾਂਦੀ ਸੀ।
ਚੱਕਦਾ ਕੰਮ। ਠੀਕ ਹੈ ਨਾ? ਉਹਨੇ ਪਤਾ ਵਕਤ ਤੈਨੂੰ ਕਹਿੰਦਾ ਲੈ ਬਾਬਾ ਮੈਥੋਂ ਵੀ ਗਲਤੀ, ਤੇਰਾ ਸਰੀਰ ਵੀ ਕੁੜੀਏ ਸੈੱਟ ਹੋ ਜਾਊਗਾ, ਅੱਜ ਤੋਂ ਬਾਅਦ ਤੇਰਾ ਕੰਮ ਵੀ ਚੱਲ ਪਊਗਾ। ਜਿਹਤੇ ਤੂੰ ਗੇਮ ਫਸਾਈ ਫਿਰਦੀ ਹੋ, ਗੇਮ ਤੇਰੀ ਪੂਰੀ ਚੜ ਜੂਗੀ। ਪਰ ਬਾਬਾ ਕਰੇ ਮੈਂ ਤਾਂ ਕਹਿੰਦਾ ਚੜੇ ਨਾ ਉਹ ਪੂਰਾ ਵੀ ਚੰਗਾ ਕੰਮ ਹੋਵੇ ਤੇਰੇ ਹੱਥੋਂ। ਕਿਉਂ ਬਾਈ ਗੁੱਸਾ ਨਾ ਕਰੀ ਭੈਣੇ, ਮੈਂ ਤਾਂ ਇਹ ਗੱਲ ਕਹਿਣਾ ਵੀ ਤੇਰੇ ਹੱਥੋਂ ਚੰਗਾ ਕੰਮ ਹੋਵੇ, ਉਹ ਗੰਦਾ ਕੰਮ ਤਾਂ ਬਣੇ ਨਾ। ਮੈਂ ਤਾਂ ਅੱਜ ਵੀ ਕਹਿਣਾ ਕਿਉਂ ਉਹ ਕੰਮ ਦੇ ਕਾਰਨ ਤੇਰੇ ਤੇ ਪਰਚਾ ਹੈ। ਕਿਉਂ ਬਾਈ?
ਸਹੀ ਗੱਲ ਹੈ ਜੀ, ਸਹੀ ਗੱਲ ਹੈ ਦਾਤਾ ਜੀ।
ਠੀਕ ਆ, ਉਹ ਗਲਤੀ ਦੇ ਕਾਰਨ ਭੈਣੇ ਚਾਹ ਉਹ ਧਿਆਨ ਨਾਲ ਲੈ ਕੇ ਆਈ ਬਾਈ ਬਣ ਕੇ ਓਏ ਟਕਾਈ ਕਰ 2 ਮਿੰਟ ਬਾਅਦ।
ਇਹ ਮੇਰੇ ਦਾਤਾ ਦੇਖੀ
ਠੀਕ ਹੈ ਨਾ?
ਸਾਈਡ ਤੇ ਬਾਈ, ਪਤਾ ਨਹੀਂ
ਬਾਬਾ ਕਿਰਪਾ ਕਰ। ਚੁੱਪ ਚੁੱਪ। ਠੀਕ ਹੈ ਨਾ? ਤੁਹਾਡੀ ਬੇੜੀ ਬੰਨੇ ਲੱਗ ਜੂਗੀ। ਆ ਜਿਹੜਾ ਤੂੰ 20,000 ਰੁਪਏ ਲੈਣਾਗਾ ਆ ਤੈਨੂੰ ਮਿਲ ਜੂਗਾ। ਠੀਕ ਹੈ? ਹਾਂ
ਰਾਜੇ ਬੁਲਿਆ ਹੁੰਦੀ ਆ।
ਜਾਂ ਕੁੜੀਏ ਕਿਰਪਾ ਹੀ ਰਹੂਗੀ ਤੇਰੇ ਘਰੇ ਤੋਂ ਬਾਅਦ। ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ।
ਫਤਿਹ ਜੈ ਬੁੜਿਆ।
ਹਾਂ ਬਾਈ।